ਤੇ ਕੀ ਆਇਆ ਸੀ ਪੁਲਿਸ ਪ੍ਰਸ਼ਾਸਨ, ਉਹ ਕੀ ਕਹਿੰਦੇ?
ਹਾਂਜੀ, ਆਈ ਸੀ। ਪੁਲਿਸ ਮਹਿਕਮਾ ਸਾਰਾ ਹੀ ਆਇਆ ਸੀ।
ਤੇ ਕੋਈ ਪਛਾਣ ਜਾਂ ਕੁਛ ਨਹੀਂ ਹੋਈ ਬੰਦਿਆਂ ਦੀ?
ਅਸੀਂ ਕਰਦੇ ਪਏ ਛਾਣ ਕੇ ਦੇਖਦੇ ਪਏ।
ਤੇ ਤੁਹਾਡੇ ਵੱਲੋਂ ਕੋਈ ਨਹੀਂ ਲੱਗਦਾ ਤੁਹਾਨੂੰ ਕੋਈ ਬੰਦੇ ਉੱਪਰ ਹੀ ਸੀਗੇ?
ਉੱਪਰ ਹੀ ਸੀ ਬੰਦੇ।
ਠੀਕ ਆ, ਹੋਰ ਵੀ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਨਹੀਂ ਸਰ, ਕੋਈ ਨੁਕਸਾਨ ਹੋਰ ਨਹੀਂ ਹੋਇਆ।
ਗੱਲੇ 'ਚ ਕਿੰਨੇ ਕੁ ਪੈਸੇ ਸੀ ਗੱਲੇ 'ਚ?
ਅਠਾਈ ਉਨੱਤੀ ਹਜ਼ਾਰ ਰੁਪਏ ਮੇਰੀ ਜੇਬ ਵਿੱਚ ਸੀ, ਛੇ ਸੱਤ ਹਜ਼ਾਰ ਰੁਪਏ ਗੱਲੇ ਸੀ।
ਠੀਕ ਆ, ਤੇ ਪ੍ਰਸ਼ਾਸਨ ਨਾਲ ਉਹ ਅਹ, ਜਿਹੜੀ ਆ ਉਹ ਪੂਰਾ ਭਰੋਸਾ ਦੇ ਰਿਹਾ ਪ੍ਰਸ਼ਾਸਨ?
ਹਾਂਜੀ ਹਾਂਜੀ, ਪੂਰਾ ਭਰੋਸਾ ਦੇ ਰਹੇ, ਤੁਸੀਂ ਲੱਭ ਕੇ ਦਵਾਂਗੇ।
ਕੌਣ ਆਇਆ ਸੀਗਾ ਪ੍ਰਸ਼ਾਸਨ ਦਾ?
ਏਐਸਆਈ ਮੇਜਰ ਸਿੰਘ ਨਕੋਦਰ ਤੋਂ ਵੀ ਆਏ ਸੀ ਸਰਦਾਰ ਜੀ।
ਠੀਕ, ਨਕੋਦਰ ਕੌਣ ਆਏ?
ਨਕੋਦਰ ਤੋਂ ਸਰਦਾਰ ਜੀ ਆਏ ਜਿਹੜੇ ਨਵੇਂ ਆਏ।
ਠੀਕ ਟਾਈਮ ਇੱਥੇ ਕਸਟਮਰ ਵੀ ਸੀਗੇ ਉਸ ਟਾਈਮ ਇੱਥੇ ਕ-
ਇੱਕ ਕਸਟਮਰ ਸੀ, ਸਰਦਾਰ ਜੀ ਸੀਗੇ, ਉਹ ਮੈਨੂੰ ਪੈਸੇ ਦੇ ਰਿਹਾ ਸੀ, ਉਹ ਵੀ ਪੈਸੇ ਉਹ ਲੈ ਗਏ ਜਿਹੜਾ ਕਸਟਮਰ ਮੈਨੂੰ ਦੇ ਰਿਹਾ ਸੀ ਪੈਸੇ।
ਚਾਰ ਪੰਜ ਹਜ਼ਾਰ ਰੁਪਏ ਮੈਨੂੰ ਲੱਗਦਾ ਨਾ।
ਹਾਂਜੀ।
ਇਹਦੇ ਨਾਲ ਫਿਰ ਡਰ ਦਾ ਮਾਹੌਲ ਵੀ ਪੈਦਾ ਹੋਇਆ ਨਾ ਕਿ ਦਿਨ ਦਿਹਾੜੇ।
ਹਾਂਜੀ, ਸਾਨੂੰ ਡਰ ਦਾ ਮਾਹੌਲ ਬਹੁਤ ਪੈਦਾ ਹੋ ਗਿਆ।
ਜੀ ਸਰ। ਸਰ, ਅੱਜ ਜਿਹੜੀ ਸ਼ੰਕਰ ਘਟਨਾ ਹੋਈ, ਕੀ ਕਾ- ਘਟਨਾ ਸੀਗੀ ਇਹ?
ਗਣੇਸ਼ ਕਰਿਆਨਾ ਸਟੋਰ ਦੇ ਬੱਸ ਸਟੈਂਡ ਤੇ ਹੈ ਜੀ ਸ਼ੰਕਰ। ਉੱਥੇ ਦੋ ਨੌਜਵਾਨ, ਇੱਕ ਮੋਨਾ ਤੇ ਇੱਕ ਪਟਕਾ ਬੰਨਿਆ ਸੀ, ਉਹ ਆਏ ਤੇ ਉਹਨਾਂ ਨੇ ਕੋਈ ਪਿਸਤੌਲ ਦਿਖਾ ਕੇ ਉਹਨਾਂ ਦੇ ਕੋਲੋਂ ਉਹਨਾਂ ਦੇ ਪੱਚੀ ਹਜ਼ਾਰ ਰੁਪਏ ਖੋਹ ਲਿਆ ਦੁਕਾਨ ਦੇ ਅੰਦਰੋਂ ਤੇ ਵਾਪਸ ਨਿਕਲ ਗਏ।
ਤੇ ਸਰ, ਦੁਕਾਨ ਤੇ ਕਿੰਨੇ ਜਣੇ ਸੀ ਉਸ ਟਾਈਮ?
ਦੁਕਾਨ ਤੇ ਉਸ ਵੇਲੇ ਟਾਈਮ ਤੇ ਚਾਰ ਜਣੇ ਅੰਦਰ ਸੀ ਤੇ ਇੱਕ ਮੁੰਡਾ ਬਾਹਰ ਸੀ, ਦੁਕਾਨ ਦੇ ਕਰਿੰਦੇ ਜਿਹੜੇ ਆ।
ਤੇ ਕੋਈ ਸ- ਅ, ਸੱਟ ਪਿੱਟ ਤਾਂ ਨਹੀਂ ਮਾਰੀ ਕਿਸੇ ਤਰ੍ਹਾਂ ਦੀ?
ਮੈंने ਕੁਛ ਨਹੀਂ, ਕਿਸੇ ਨੇ ਨਹੀਂ ਕੀਤਾ, ਨਾ ਉਹਨਾਂ ਨੇ ਉਹਨਾਂ ਨੂੰ ਕੁਛ ਕਿਹਾ, ਨਾ ਉਹਨਾਂ ਨੇ ਉਹਨਾਂ ਨੂੰ ਕੁਛ ਕਿਹਾ।
ਪੈਸੇ ਲੁੱਟ ਕੇ ਤੇ ਫਰਾਰ ਹੋ ਗਏ।
ਪੈਸੇ ਲੁੱਟ ਕੇ ਨਿਕਲ ਗਏ।
ਠੀਕ ਹੈ ਸਰ, ਕੀ ਕਾਰਵਾਈ ਕੀਤੀ ਜਾ ਰਹੀ?
ਕੇਸਿਸ ਵਿੱਚ ਕਰਕੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਕਿੱਧਰ ਨੂੰ ਗਏ ਆ ਤੇ ਕਿੱਧਰੋਂ ਆਏ ਸੀ।